ਕਿਹਨੂੰ ਕੱਢੀ ਦੱਸੋ? ਮੈਂ ਕਿਹਨੂੰ ਕੱਢੀ ਦੱਸੋ? ਇੰਨੇ ਬੰਦੇ ਖਲੋਤੇ ਕਿਹਨੂੰ ਕਰੋ? ਮੈਂ ਨਾ ਹੋਰ ਕਰੋ, ਮੈਂ ਤਾਂ ਕਹਿੰਦਾ ਸੱਤ ਦਿਨ ਹੋ ਗਏ ਸਾਡੀ ਕਿਸੇ ਨੇ ਨਹੀਂ। ਹੱਥ ਮਾਰ ਗੱਡੀ ਤੇ। ਭਾਜੀ, ਅਸੀਂ ਵੀ ਖਲੋਤੇ ਸਵੇਰ ਦੇ ਆ ਗਏ, ਚਾਰ ਵਜੇ ਦੇ ਖਲੋਤੇ ਇੱਥੇ ਆ ਗਏ। ਬੰਦਾ ਆ ਕੇ ਪਿੱਛੋਂ ਕਿੱਦਾਂ ਖੜਾ ਜੂਗਾ? ਅਸੀਂ ਨਹੀਂ ਖਲੋਣ ਦੇਣਾ। ਅਸੀਂ ਪਿੱਛੋਂ ਆ ਕੇ ਬੰਦਾ ਭਾਜੀ ਖਲੋਣ
ਜੋ ਬ్రో
ਯਾਰ ਹੁਣ
ਗੇਟ ਦੇ ਬਾਹਰ।
ਅਸੀਂ ਲਾਈਨ 'ਚ ਲੱਗੇ ਆ ਸਵੇਰ ਦੇ, ਇਹ ਥੋੜਾ ਪਿੱਛੋਂ ਆ ਕੇ ਕੋਈ ਅੱਗੇ ਲੱਗ ਜੂਗਾ। ਜੀ ਸਾਨੂੰ ਅਜੇ ਤੱਕ ਤੇ ਚੁੱਲ੍ਹਾ ਟੈਕਸ ਹੀ ਨਹੀਂ ਮਿਲਿਆ ਤੇ ਅਸੀਂ ਸਰਪੰਚੀ ਦੇ ਕਾਗਜ਼ ਭਰੇ ਜੀ ਤੇ ਸੱਤ ਦਿਨ ਤੋਂ ਖੱਜਲ ਹੁੰਦਾ ਜੀ। ਅਜੇ ਤੱਕ ਸਾਨੂੰ ਚੁੱਲ੍ਹਾ ਟੈਕਸ ਦੇ ਐਨਓਸੀ ਮਿਲੀ ਨਹੀਂ। ਸਾਨੂੰ ਮੈਂ ਇੱਥੋਂ ਮੋੜ ਦਿੰਦੇ ਆ, ਆਹ ਕਹਿ ਕੇ ਉਹ ਕਹਿ ਕੇ ਸਾਨੂੰ ਤੇ ਤੇ ਅੱਜ ਵੀ ਕਹਿੰਦੇ ਸੱਤ ਵਜੇ ਗੇਟ ਖੁੱਲ ਜਾਣਗੇ, ਗਿਆਰਾਂ ਵੱਜ ਗਏ ਜੇ। ਆਹ ਵੇਖ ਲਓ, ਬੀਬੀਆਂ ਵੀ ਸਾਰੀਆਂ ਲਾਈਨ 'ਚ ਲੱਗੀਆਂ, ਧੁੱਪ ਕਿੰਨੀ ਆ। ਨਾ ਅਜੇ ਤੱਕ ਇਸ ਨੂੰ ਅੰਦਰ ਵੜਨ ਦਿੱਤਾ, ਨਾ ਕੋਈ ਗੇਟ ਖੋਲ੍ਹਣ ਦਿੱਤਾ। ਇਹ ਕਹਿੰਦੇ ਸੱਤ ਵਜੇ ਤੋਂ ਗੇਟ ਖੁੱਲ੍ਹਾ। ਉਹ ਬੀਬੀਆਂ ਸਾਰੀਆਂ ਡਿੱਗਣ ਡੀਆਂ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ। ਨਾ ਅਜੇ ਤੱਕ ਚੁੱਲ੍ਹਾ ਟੈਕਸ ਨਹੀਂ ਮਿਲਿਆ। ਸੱਤ ਦਿਨ ਅਸੀਂ ਕਹਿੰਦੇ ਭਾਜੀ ਨਹੀਂ ਮਿਲਿਆ, ਸੱਤ ਦਿਨ ਹੋ ਗਏ, ਕਿਤੇ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਮਿਲਿਆ। ਇਹ ਨਹੀਂ ਸਾਨੂੰ ਪਤਾ ਵੀ ਕਿਉਂ ਨਹੀਂ ਮਿਲਿਆ। ਸਰੇਆਮ ਧੱਕਾ ਹੁੰਦਾ, ਸਰੇਆਮ ਨਜਾਇਜ਼ ਹੁੰਦੀ।
ਮੇਰਾ ਨਾਮ ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ, ਕਿਹੜਾ ਪਿੰਡ ਤੁਹਾਡਾ?
ਮੇਰਾ ਚਹਿਲ ਜੀ।
ਤੇ ਅੱਜ ਕਾਗਜ਼ ਦਾਖਲ ਹੋਣੇ ਆ, ਕਿੰਨੇ ਵਜੇ ਦਾ ਸਮਾਂ ਕਿਹਾ ਗਿਆ ਉਹਨਾਂ ਨੇ?
ਇਹ ਗਿਆਰਾਂ ਵਜੇ ਤੱਕ ਆ ਜੀ।
ਗਿਆਰਾਂ ਵਜੇ ਲੈ ਕੇ
ਗਿਆਰਾਂ ਤੋਂ ਲੈ ਕੇ ਸ਼ਾਮ ਤੱਕ ਹੀ ਆ।
ਸ਼ਾਮ ਤੱਕ।
ਹਾਂਜੀ, ਤਿੰਨ ਵਜੇ ਤੱਕ।
ਤੇ ਕੀ ਕਹਿਣਾ ਚਾਹੋਗੇ, ਜਿੱਦਾਂ ਅੱਤ ਦੀ ਗਰਮੀ ਆ, ਧੁੱਪੇ ਸਾਰੇ ਖਲੋਤੇ ਪਏ, ਕੋਈ ਗੱਲਬਾਤ?
ਕੀ ਕੀ ਕਰੀਏ ਜੀ ਹੁਣ ਸਰਕਾਰਾਂ ਦਾ ਇਦਾਂ ਹੀ ਆ ਵੀ।
ਹੂੰ। ਕੀ ਹੋਣਾ ਚਾਹੀਦਾ ਵੀ?
ਹੁਣ ਇਹਦਾ ਵੀ ਆਪਣਾ ਟਾਈਮ ਤੋਂ ਟਾਈਮ ਕਰਾਉਣਾ ਜਿਹਦਾ ਜੋ ਵੀ ਆਪਣਾ ਕੰਮ ਆ, ਉਹ ਹੀ ਚਾਹੁੰਦੇ ਹਾਂ।
ਕਿੰਨ ਕਿੰਨੇ ਕੁ ਪਿੰਡ ਹੈਗੇ ਇਸ ਜਿਹੜੇ ਨਾਲ ਪੈਂਦੇ ਆ?
ਪਿੰਡ ਤੇ ਅੜਤਾਲੀ ਪਿੰਡ ਹੋਣੇ ਆ।
ਪੰਤਾਲੀ ਪਿੰਡ ਹੈ ਜੀ। ਪੰਤਾਲੀ ਪਿੰਡ ਆ।
ਹਾਂਜੀ ਸਰ।
ਸ਼ਾਮਾਂ ਤੱਕ ਹੋ ਜਾਣਗੇ ਕਾਗਜ਼ ਸਾਰੇ ਦਾਖਲ ਹੋ ਜਾਣਗੇ?
ਹਾਂਜੀ, ਹੋ ਜਾਣਗੇ।
ਪੂਰੇ ਸੁਰੱਖਿਆ ਪ੍ਰਬੰਧ ਕੀਤੇ ਗਏ ਆ, ਅਮਨ ਅਮਾਨ ਨਾਲ ਹੀ ਸਾਰਾ ਕੰਮ ਜਿਹੜਾ ਨੇਪਰੇ ਚੜਾਇਆ ਜਾਊਗਾ।
ਸਰ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਪ੍ਰਕਿਰਿਆ ਜਾਰੀ ਰਹੂਗੀ?
ਇਹ ਉੱਦਾਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆ, ਉਹ ਚੱਲ ਰਿਹਾ। ਆ ਰਹੇ ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਆ ਗਏ ਆ, ਹੁਣ ਬਸ ਕਾਰ ਸ਼ੁਰੂ ਹੋ ਗਿਆ।
ਮਾਹੌਲ ਬਿਲਕੁਲ ਸ਼ਾਂਤ ਹੈ।
ਹਾਂਜੀ ਹਾਂਜੀ ਬਿਲਕੁਲ।
ਜੀ ਸਾਨੂੰ ਅਜੇ ਤੱਕ ਤੇ ਚੁੱਲ੍ਹਾ ਟੈਕਸ ਹੀ ਨਹੀਂ ਮਿਲਿਆ ਤੇ ਅਸੀਂ ਸਰਪੰਚੀ ਦੇ ਕਾਗਜ਼ ਭਰੇ ਜੀ ਤੇ ਸੱਤ ਦਿਨ ਤੋਂ ਖੱਜਲ ਹੁੰਦਾ ਜੀ। ਅਜੇ ਤੱਕ ਸਾਨੂੰ ਚੁੱਲ੍ਹਾ ਟੈਕਸ ਦੇ ਐਨਓਸੀ ਮਿਲੀ ਨਹੀਂ। ਸਾਨੂੰ ਮੈਂ ਇੱਥੋਂ ਮੋੜ ਦਿੰਦੇ ਆ, ਆਹ ਕਹਿ ਕੇ ਉਹ ਕਹਿ ਕੇ ਸਾਨੂੰ ਤੇ ਤੇ ਅੱਜ ਵੀ ਕਹਿੰਦੇ ਸੱਤ ਵਜੇ ਗੇਟ ਖੁੱਲ ਜਾਣਗੇ, ਗਿਆਰਾਂ ਵੱਜ ਗਏ ਜੇ। ਆਹ ਵੇਖ ਲਓ, ਬੀਬੀਆਂ ਵੀ ਸਾਰੀਆਂ ਲਾਈਨ 'ਚ ਲੱਗੀਆਂ, ਧੁੱਪ ਕਿੰਨੀ ਆ। ਨਾ ਅਜੇ ਤੱਕ ਇਸ ਨੂੰ ਅੰਦਰ ਵੜਨ ਦਿੱਤਾ, ਨਾ ਕੋਈ ਗੇਟ ਖੋਲ੍ਹਣ ਦਿੱਤਾ। ਇਹ ਕਹਿੰਦੇ ਸੱਤ ਵਜੇ ਤੋਂ ਗੇਟ ਖੁੱਲ੍ਹਾ। ਉਹ ਬੀਬੀਆਂ ਸਾਰੀਆਂ ਡਿੱਗਣ ਡੀਆਂ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ। ਨਾ ਅਜੇ ਤੱਕ ਚੁੱਲ੍ਹਾ ਟੈਕਸ ਨਹੀਂ ਮਿਲਿਆ। ਸੱਤ ਦਿਨ ਅਸੀਂ ਕਹਿੰਦੇ ਭਾਜੀ ਨਹੀਂ ਮਿਲਿਆ, ਸੱਤ ਦਿਨ ਹੋ ਗਏ, ਕਿਤੇ ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਮਿਲਿਆ। ਇਹ ਨਹੀਂ ਸਾਨੂੰ ਪਤਾ ਵੀ ਕਿਉਂ ਨਹੀਂ ਮਿਲਿਆ। ਸਰੇਆਮ ਧੱਕਾ ਹੁੰਦਾ, ਸਰੇਆਮ ਨਜਾਇਜ਼ ਹੁੰਦੀ।